ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਬਲਾਕ ਭਵਾਨੀਗੜ੍ਹ ਵੱਲੋਂ ਤਿਆਰੀਆਂ ਨੇ ਲੁਧਿਆਣੇ ਦੇ ਪਿੰਡਾਂ ਦੇ ਵਿੱਚ ਜੋ ਟਰੈਕਟਰ ਤੇ ਕੈਂਟਰ ਮਾਰਚ ਕਰਨਾ, ਜੋ ਲੈਂਡ ਪੋਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਆ, ਉਹਦੇ ਸੰਬੰਧ 'ਚ ਤੁਹਾਡੀ ਗੱਲਬਾਤ ਕਰਵਾਉਣੇ ਆ। ਬਲਾਕ ਭਵਾਨੀਗੜ੍ਹ ਦੇ ਸੀਨੀਅਰ ਮੀਤ ਪ੍ਰਧਾਨ ਨੇ ਮਨਜੀਤ ਸਿੰਘ ਜੀ ਘਰਾਚੋਂ, ਕੀ ਗੱਲਬਾਤ ਉਹਦੀ ਵਾਸਤੇ ਸਾਰੀ ਆਪਾਂ ਪੁੱਛਦੇ ਹਾਂ ਤਿਆਰੀਆਂ ਕੀ। ਹਾਂ ਜੀ ਪ੍ਰਧਾਨ ਜੀ, ਅੱਜ ਕੀ ਮਸਲਾ ਜੀ?
ਅੱਜ ਮਸਲਾ ਪੰਜਾਬ ਦੇ ਅੰਦਰ ਟਰੈਕਟਰ ਮਾਰਚ ਸੰਯੁਕਤ ਮੋਰਚੇ ਵੱਲੋਂ ਲੈਂਡ ਪੂਲਿੰਗ ਦਾ ਜਿਹੜਾ ਪਾਲਿਸੀ ਲੈ ਕੇ ਆਏ ਨੇ, ਉਹਦੇ ਵਿਰੁੱਧ ਦੇ ਅੰਦਰ ਬਲਾਕ ਭਵਾਨੀਗੜ੍ਹ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਘਰਾਚੋਂ ਦੀ ਮੰਡੀ 'ਚ ਇਕੱਠੇ ਹੋਏ ਆ। ਕਿਉਂ? ਜ਼ਿਲ੍ਹਾ ਸੰਗਰੂਰ ਵੱਲੋਂ ਸਾਰੇ ਜਾਣੀ ਕਿ ਗੱਡੀਆਂ ਲੈ ਕੇ ਜਾਣੀਆਂ ਨੇ, ਲੁਧਿਆਣੇ ਦੇ ਅੰਦਰ ਵੱਡਾ ਮਾਰਚ ਹੈ। ਅੱਜ ਟਰੈਕਟਰ ਮਾਰਚ ਸੰਗਰੂਰ ਦੇ ਅੰਦਰ ਵੀ ਰੱਖਿਆ ਹੋਇਆ। ਸੰਗਰੂਰ ਬਲਾਕ ਹੈ ਜਿਹੜਾ, ਉਹ ਟੈ- ਟਰੈਕਟਰ ਮਾਰਚ ਕਰੂਗਾ ਸੰਗਰੂਰ ਦੇ ਅੰਦਰ, ਤੇ ਬਾਕੀ ਜਾਣੀ ਕਿ ਬਲਾਕਾਂ ਨੇ ਸਾਰਿਆਂ ਨੇ ਵੱਡੀ ਗਿਣਤੀ ਗੱਡੀਆਂ ਲੈ ਕੇ ਲੁਧਿਆਣੇ ਦੇ ਅੰਦਰ ਪਹੁੰਚਣਾ। ਜਿਹੜਾ ਸਰਕਾਰ ਨੇ ਜਾਣੀ ਕਿ ਜ਼ਮੀਨਾਂ ਖੋਹਣ ਦੀ ਵੱਡੀ ਤਿਆਰੀ ਕਰੀ ਹੈ, ਬੜੀ ਹੈਰਾਨੀ ਦੀ ਗੱਲ ਹੈ ਵੀ ਤੁਹਾਡੀਆਂ ਜ਼ਮੀਨਾਂ 'ਚੋਂ ਹੀ ਤੁਹਾਨੂੰ ਇਹ ਕਹਿਣਾ ਵੀ ਕਿੱਲੇ 'ਚੋਂ ਚੌਥਾ ਹਿੱਸਾ ਤੁਹਾਡਾ ਤੇ ਬਾਕੀ ਜ਼ਮੀਨ ਸਾਡੀ। ਬੜਾ ਖਤਰਨਾਕ ਖੇਡ ਭਾਜਪਾ ਦੀ ਸਰਕਾਰ ਨਾਲ ਰਲ ਕੇ ਉਸ ਅਯੋਗ ਅਦਾਰਿਆਂ ਦੀ ਪਿੱਠ ਪੂਰ ਰਹੀ ਹੈ ਇੱਥੋਂ ਦੀ ਆਮ ਆਦਮੀ ਦੀ ਸਰਕਾਰ। ਭਗਵੰਤ ਮਾਨ ਜਿਹੜਾ ਕਹਿੰਦਾ ਸੀਗਾ ਵੀ ਅਸੀਂ ਆਮ ਘਰ ਦੇ ਬੰਦੇ ਆ, ਆਮ ਸਰਕਾਰ ਪਿੰਡਾਂ 'ਚੋਂ ਚੱਲੂਗੀ, ਅੱਜ ਪਿੰਡਾਂ ਦੀ ਜ਼ਮੀਨ ਖੋਹਣ ਦੀ ਵੱਡੀ ਤਿਆਰੀ ਹੈ। ਲੋਕਾਂ ਨੂੰ ਜਾਣੀ ਕਿ ਠੂਠਾ ਫੜਾਉਣਾ ਹੱਥ 'ਚ, ਉਹਦੀ ਲੜਾਈ ਲੜਨ ਵਾਸਤੇ ਪੰਜਾਬ ਸਾਰਾ ਤਿਆਰ ਹੋ ਗਿਆ। ਇਹਨਾਂ ਦੇ ਵੱਡੇ ਪੱਧਰ ਤੇ ਵੱਡੇ ਪੱਧਰ ਤੇ ਵਿਰੋਧ ਹੈ ਤੇ ਬੋਰਡ ਇਹਨਾਂ ਦੇ ਪਿੰਡਾਂ 'ਚ ਲਾ ਦਿੱਤੇ ਲੋਕਾਂ ਨੇ। ਲੋਕਾਂ ਨੇ ਇੱਥੇ ਤੱਕ ਗੱਲ ਕਹਿਤੀ, ਬੜੀ ਗੱਲ ਗੰਭੀਰ ਹੈ, ਵੀ ਅਵਾਰਾ ਕੁੱਤੇ, ਅਵਾਰਾ ਡੰਗਰ ਤੇ ਆਮ ਆਦਮੀ ਦਾ ਵੜਨਾ ਬੰਦ ਹੈ। ਇਹ ਕਹਿਣਾ ਕਿਉਂ ਪੈ ਗਿਆ ਲੋਕਾਂ ਨੂੰ? ਜਾਣੀ ਕਿ ਲੋਕਾਂ ਦੀ ਜ਼ਮੀਨ ਤੱਕ ਆਪਣੀ। ਇਸ ਕਰਕੇ ਇਹਨਾਂ ਨੂੰ ਖਿਆਲ ਕਰ ਲੈਣਾ ਚਾਹੀਦਾ, ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਇੱਥੇ ਜਦੋਂ ਜ਼ਮੀਨ ਦੀ ਗੱਲ ਆਉਂਦੀ ਆ, ਲੋਕ ਉਦੋਂ ਮਰਨ ਮਾਰਨ ਤੇ ਬੱਚਾ ਬੱਚਾ ਹੁੰਦਾ। ਅੱਜ ਬੱਚਾ ਬੱਚਾ ਪੰਜਾਬ ਦਾ ਘਰਾਂ ਚੋਂ ਬਾਹਰ ਨਿਕਲਿਆ। ਅੱਜ ਵੱਡੀ ਤਿਆਰੀ ਜਾਣੀ ਕਿ ਬਲਾਕ ਭਵਾਨੀਗੜ੍ਹ ਵੱਲੋਂ ਆ, ਤੁਸੀਂ ਨਿਗਾਹ ਮਾਰੋ ਵੀ ਵੱਡੀ ਗਿਣਤੀ ਤੇ ਵੱਡੀਆਂ ਗੱਡੀਆਂ ਲੈ ਕੇ ਲੋਕ ਪਹੁੰਚੇ ਨੇ। ਤੇ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।